ਪਹਿਲਾਂ ਕਹਿੰਦੇ ਇਨਕਲਾਬ ਲੈ ਕੇ ਆਵਾਂ, ਲਿਆਂਦਾ ਇਨਕਲਾਬ? ਇੱਥੇ ਕਿੰਨੇ ਮੁੰਡੇ ਮਾਰਤੇ ਸਾਡੇ, ਖੱਬੀ ਖਾਨ ਮੁੰਡੇ ਹੀਰਿਆਂ ਵਰਗੇ। ਵੀ ਇੱਥੇ ਅਫਸਰ ਆ ਰਹੇ ਨੇ ਆਪਾਂ ਨੂੰ ਭਰੋਸਾ ਦਿਵਾਉਣ, ਕੀ ਭਰੋਸਾ ਦਿਵਾਉਣ ਦੇ? ਇਹੀ ਸਰਕਾਰਾਂ ਨੇ ਸਾਡਾ ਬੰਦਾ ਮਾਰਿਆ, ਇਹ ਸਾਨੂੰ ਇਨਸਾਫ ਦੇ ਦੇਣਗੇ? ਜਿਹੜਾ ਬੰਦਾ ਆਪਾਂ ਨੂੰ ਕੁੱਟਦਾ, ਆਪਾਂ ਉਸੇ ਤੋਂ ਇਨਸਾਫ ਮੰਗਦੇ ਹਾਂ। ਜਿਹੜੇ ਨੇ ਆਪਣਾ ਸਰਕਾਰ ਨੇ ਕਤਲ ਕਰਿਆ, ਆਪਾਂ ਉਸੇ ਤੋਂ ਇਨਸਾਫ ਮੰਗਦੇ ਹਾਂ। ਦੱਸੋ ਆਪਾਂ ਨੂੰ ਇਨਸਾਫ ਕਿੱਥੋਂ ਮਿਲੂਗਾ? ਆ ਵੋਟਾਂ ਵੇਲੇ ਤੁਸੀਂ ਅੱਖਾਂ ਬੰਦ ਕਰ ਲੈਂਦੇ ਹੋ, ਉਦੋਂ ਅੱਖਾਂ ਖੋਲ੍ਹੋ ਮਾੜੀਆਂ ਮੋਟੀਆਂ। ਇੱਥੇ ਬਥੇਰੇ ਲੀਡਰ ਆਉਣਗੇ ਦਗੜ ਦੱਲੇ ਦਿੱਲੀ ਦੇ। ਇਹ ਜਿਹੜੇ ਕਤਲ ਨੇ ਨਾ, ਜਿਹੜਾ ਪੰਜਾਬ ਲਈ ਬੋਲੂਗਾ ਉਹਨਾਂ ਦੇ ਹੁੰਦੀ ਰਹਿਣ ਦੇ, ਜਿਹੜੀ ਮਰਜ਼ੀ ਸਰਕਾਰ ਆ ਜੇ। ਜੇ ਤੁਸੀਂ ਦਿੱਲੀ ਦੇ ਦਗੜ ਦੱਲਿਆਂ ਨੂੰ ਚੁਣਦੇ ਰਹੋਗੇ, ਇਹ ਕਤਲਾਂ ਦੀ ਲੜੀ ਜਾਰੀ ਰਹੂਗੀ। ਸਾਡਾ ਭਾਈ ਦੀ ਡੈਥ ਕਰੀ ਗਈ, ਇਹਨਾਂ ਨੇ ਕਤਲ ਕਰਿਆ ਗਿਆ, ਕੱਲ ਨੂੰ ਹੋਰ ਦਾ ਵੀ ਹੋਊਗਾ ਜਿਹੜਾ ਪੰਜਾਬ ਲਈ ਬੋਲੂਗਾ। ਆਪਣਾ ਤਾਂ ਅਕਾਲ ਤਖਤ ਵੀ ਮਾੜੇ ਬੰਦਿਆਂ ਨੇ ਆਪਦੇ ਹੱਥਾਂ 'ਚ ਕਰ ਰੱਖਿਆ। ਜਿੰਨਾ ਚਿਰ ਆਪਣਾ ਅਕਾਲ ਤਖਤ ਨਹੀਂ ਆਜ਼ਾਦ ਹੁੰਦਾ, ਆਪਣੇ ਲੋਕਾਂ ਦਾ ਕੱਖ ਨਹੀਂ ਬਣਦਾ। ਜਾਂ ਕੇਜਰੀਵਾਲ ਹੈ, ਜਾਂ ਕਾਂਗਰਸ ਹੈ, ਜਾਂ ਕੋਈ ਬੀਜੇਪੀ ਵਾਲਾ ਜਾਂ ਕੋਈ ਹੋਰ ਹੈ, ਇਹਨਾਂ ਨੇ ਕੀ ਕਰਨਾ? ਇਹਨਾਂ ਨੇ ਪੰਜਾਬ ਦਾ ਘਾਣ ਹੀ ਕਰਨਾ ਹੈਗਾ। ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਹਿਲੀ ਗੱਲ ਤਾਂ ਬਾਈ ਜੀ, ਮੈਂ ਪਹਿਲੀ ਵਾਰ ਬੋਲ ਰਿਹਾ, ਪਹਿਲਾਂ ਕਦੇ ਬੋਲਿਆ ਨਹੀਂ ਗਾ, ਠੀਕ ਹੈ ਜੀ। ਤੇ ਇੱਕ ਗੱਲ ਇਹ ਹੈ, ਬਹੁਤ ਦੁੱਖ ਦੀ ਗੱਲ ਹੈ, ਸਾਡੇ ਸਰਪੰਚ ਸਾਹਿਬ ਦਾ ਕਤਲ ਕਰਿਆ ਗਿਆ। ਇਹ ਪੰਜਾਬ ਦਾ ਪੁੱਤਰ ਸੀਗਾ, ਇਹ ਇਕੱਲੇ ਸਹਿਣੇ ਦਾ ਪੁੱਤਰ ਨਹੀਂ ਤੇ ਇਹ ਪੂਰੇ ਪੰਜਾਬ ਦਾ ਪੁੱਤਰ ਸੀਗਾ। ਇੱਕ ਹੋਰ ਗੱਲ ਹੈ, ਜਿਹੜਾ ਬੰਦਾ ਆਪਾਂ ਨੂੰ ਕੁੱਟਦਾ, ਆਪਾਂ ਉਸੇ ਤੋਂ ਇਨਸਾਫ ਮੰਗਦੇ ਹਾਂ। ਜਿਹੜੇ ਨੇ ਆਪਣਾ ਸਰਕਾਰ ਨੇ ਕਤਲ ਕਰਿਆ, ਆਪਾਂ ਉਸੇ ਤੋਂ ਇਨਸਾਫ ਮੰਗਦੇ ਹਾਂ। ਦੱਸੋ ਆਪਾਂ ਨੂੰ ਇਨਸਾਫ ਕਿੱਥੋਂ ਮਿਲੂਗਾ? ਪਹਿਲੀ ਗੱਲ। ਇੱਕ ਹੋਰ, ਇਹ ਜਿਹੜੇ ਕਤਲ ਨੇ ਨਾ, ਜਿਹੜਾ ਪੰਜਾਬ ਲਈ ਬੋਲੂਗਾ ਉਹਨਾਂ ਦੇ ਹੁੰਦੀ ਰਹਿਣ ਦੇ, ਜਿਹੜੀ ਮਰਜ਼ੀ ਸਰਕਾਰ ਆ ਜੇ। ਜੇ ਤੁਸੀਂ ਦਿੱਲੀ ਦੇ ਦਗੜ ਦੱਲਿਆਂ ਨੂੰ ਚੁਣਦੇ ਰਹੋਗੇ, ਇਹ ਕਤਲਾਂ ਦੀ ਲੜੀ ਜਾਰੀ ਰਹੂਗੀ। ਜੇ ਤੁਸੀਂ ਆਪਦੇ ਲੀਡਰਾਂ ਨੂੰ ਸਮਝੋਗੇ, ਆਪਦੇ ਮੇਨ ਲੀਡਰਾਂ ਨੂੰ ਸਮਝੋਗੇ ਵੀ ਜਿਹੜੇ ਸਾਡੇ ਲਈ ਖੜਦੇ ਨੇ, ਜੇਲ੍ਹਾਂ 'ਚ ਬੈਠੇ ਨੇ, ਜਿਹੜੇ ਲੋਕਾਂ ਦੇ ਲੀਡਰ ਹੁੰਦੇ ਨੇ ਉਹ ਹਮੇਸ਼ਾ ਜੇਲ੍ਹਾਂ 'ਚ ਹੁੰਦੇ ਨੇ, ਜਿਹੜੇ ਸਰਕਾਰਾਂ ਦੇ ਦਗੜ ਦੱਲੇ ਹੁੰਦੇ ਨੇ ਉਹ ਬਾਹਰੇ ਹੁੰਦੇ ਨੇ। ਇਸੇ ਕਰਕੇ ਇਹ ਗੱਲ ਹੈ ਵੀ ਇਹੋ ਜਿਹੀਆਂ ਸਰਕਾਰਾਂ ਤੋਂ ਕੋਈ ਝਾਕ ਕਰਨ ਦੀ ਲੋੜ ਨਹੀਂ। ਮੈਂ ਪੂਰੇ ਪੰਜਾਬ ਦੇ ਲੋਕਾਂ ਨੂੰ ਕਹਿਣਾ, ਅੱਜ ਇਹ ਸਾਡਾ ਭਾਈ ਦੀ ਡੈਥ ਕਰੀ ਗਈ, ਇਹਨਾਂ ਨੇ ਕਤਲ ਕਰਿਆ ਗਿਆ, ਕੱਲ ਨੂੰ ਹੋਰ ਦਾ ਵੀ ਹੋਊਗਾ ਜਿਹੜਾ ਪੰਜਾਬ ਲਈ ਬੋਲੂਗਾ। ਇਹ ਸਿਲਸਿਲਾ ਜਾਰੀ ਰਹੂਗਾ। ਆਪਣਾ ਤਾਂ ਅਕਾਲ ਤਖਤ ਵੀ ਮਾੜੇ ਬੰਦਿਆਂ ਨੇ ਆਪਦੇ ਹੱਥਾਂ 'ਚ ਕਰ ਰੱਖਿਆ। ਜਿੰਨਾ ਚਿਰ ਆਪਣਾ ਅਕਾਲ ਤਖਤ ਨਹੀਂ ਆਜ਼ਾਦ ਹੁੰਦਾ, ਆਪਣੇ ਲੋਕਾਂ ਦਾ ਕੱਖ ਨਹੀਂ ਬਣਦਾ। ਜਿੰਨਾ ਚਿਰ ਆਪਦੀ ਹੋਂਦ ਨੂੰ ਲੋਕ ਪਛਾਣਦੇ ਨਹੀਂ ਵੀ ਆਪਾਂ ਕਿਹੜੇ ਗੁਰੂਆਂ ਦੇ ਸ਼ਾਗਿਰਦਾਂ ਕਿਹੜੇ ਗੁਰੂ ਆਪਾਂ ਨੂੰ ਸੰਦੇਸ਼ ਦੇ ਕੇ ਗਏ ਨੇ, ਗੁਰੂ ਗ੍ਰੰਥ ਸਾਹਿਬ ਨੂੰ ਆਪਾਂ ਸਮਝਦੇ ਨਹੀਂ ਗੇ, ਆਪਾਂ ਨੱਕ ਰਗੜਨ ਤੱਕ ਸੀਮਤ ਰਹਾਂਗੇ, ਓਨਾ ਚਿਰ ਆਪਣਾ ਕੋਈ ਹੱਲ ਨਹੀਂ ਬਣਦਾ। ਅੱਜ ਵੀ ਇਹੀ ਹੋ ਰਿਹਾ ਵੀ ਇੱਥੇ ਅਫਸਰ ਆ ਰਹੇ ਨੇ ਆਪਾਂ ਨੂੰ ਭਰੋਸਾ ਦਿਵਾਉਣ। ਕੀ ਭਰੋਸਾ ਦਿਵਾਉਣ ਦੇ? ਇਹੀ ਸਰਕਾਰਾਂ ਨੇ ਸਾਡਾ ਬੰਦਾ ਮਾਰਿਆ, ਇਹ ਸਾਨੂੰ ਇਨਸਾਫ ਦੇ ਦੇਣਗੇ? ਇਹ ਤਾਂ ਆਪਾਂ ਨੂੰ ਇੱਕ ਤਾਕਤ ਬਣਾਉਣੀ ਪਊਗੀ, ਆਪਾਂ ਨੂੰ ਪੰਜਾਬ ਦਾ ਇੱਕ ਪਾਰਟੀ ਖੜੀ ਕਰਨੀ ਪਊਗੀ ਜਿਹੜੀ ਪੰਜਾਬ ਦੇ ਲੋਕਾਂ ਦੀ ਗੱਲ ਕਰੇ, ਜਿਹੜੀ ਦਿੱਲੀ ਦੇ ਦੱਲਿਆਂ ਦੇ ਥੱਲੇ ਨਾ ਲੱਗੀ ਹੋਵੇ, ਜਾਂ ਕੇਜਰੀਵਾਲ ਹੈ, ਜਾਂ ਕਾਂਗਰਸ ਹੈ, ਜਾਂ ਕੋਈ ਬੀਜੇਪੀ ਵਾਲਾ ਜਾਂ ਕੋਈ ਹੋਰ ਹੈ। ਇਹਨਾਂ ਨੇ ਕੀ ਕਰਨਾ? ਇਹਨਾਂ ਨੇ ਪੰਜਾਬ ਦਾ ਘਾਣ ਹੀ ਕਰਨਾ ਹੈਗਾ। ਪਹਿਲਾਂ ਕਹਿੰਦੇ ਇਨਕਲਾਬ ਲੈ ਕੇ ਆਵਾਂ, ਲਿਆਂਦਾ ਇਨਕਲਾਬ? ਇੱਥੇ ਕਿੰਨੇ ਮੁੰਡੇ ਮਾਰਤੇ ਸਾਡੇ, ਖੱਬੀ ਖਾਨ ਮੁੰਡੇ ਹੀਰਿਆਂ ਵਰਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆ ਵੋਟਾਂ ਵੇਲੇ ਤੁਸੀਂ ਅੱਖਾਂ ਬੰਦ ਕਰ ਲੈਂਦੇ ਹੋ, ਉਦੋਂ ਅੱਖਾਂ ਖੋਲ੍ਹਿਓ ਮਾੜੀਆਂ ਮੋਟੀਆਂ। ਇੱਥੇ ਬਥੇਰੇ ਲੀਡਰ ਆਉਣਗੇ ਦਗੜ ਦੱਲੇ ਦਿੱਲੀ ਦੇ। ਇਹਨਾਂ ਨੂੰ ਸਮਝਣ ਦੀ ਲੋੜ ਹੈ ਵੀ ਇਹ ਦਗੜ ਦੱਲੇ ਨੇ, ਦਗੜ ਦੱਲੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਹਿਲੀ ਗੱਲ ਤਾਂ ਬਾਈ ਜੀ, ਮੈਂ ਪਹਿਲੀ ਵਾਰ ਬੋਲ ਰਿਹਾ, ਪਹਿਲਾਂ ਕਦੇ ਬੋਲਿਆ ਨਹੀਂ ਗਾ, ਠੀਕ ਹੈ ਜੀ। ਤੇ ਇੱਕ ਗੱਲ ਇਹ ਹੈ, ਬਹੁਤ ਦੁੱਖ ਦੀ ਗੱਲ ਹੈ, ਸਾਡੇ ਸਰਪੰਚ ਸਾਹਿਬ ਦਾ ਕਤਲ ਕਰਿਆ ਗਿਆ। ਇਹ ਪੰਜਾਬ ਦਾ ਪੁੱਤਰ ਤੀਗਾ, ਇਹ ਇਕੱਲੇ ਸਹਿਣੇ ਦਾ ਪੁੱਤਰ ਨਹੀਂ ਤੇ ਇਹ ਪੂਰੇ ਪੰਜਾਬ ਦਾ ਪੁੱਤਰ ਤੀਗਾ। ਇੱਕ ਹੋਰ ਗੱਲ ਹੈ, ਜਿਹੜਾ ਬੰਦਾ ਆਪਾਂ ਨੂੰ ਕੁੱਟਦਾ, ਆਪਾਂ ਉਸੇ ਤੋਂ ਇਨਸਾਫ ਮੰਗਦੇ ਹਾਂ। ਜਿਹੜੇ ਨੇ ਆਪਣਾ ਸਰਕਾਰ ਨੇ ਕਤਲ ਕਰਿਆ, ਆਪਾਂ ਉਸੇ ਤੋਂ ਇਨਸਾਫ ਮੰਗਦੇ ਹਾਂ। ਦੱਸੋ ਆਪਾਂ ਨੂੰ ਇਨਸਾਫ ਕਿੱਥੋਂ ਮਿਲੂਗਾ? ਪਹਿਲੀ ਗੱਲ। ਇੱਕ ਹੋਰ, ਇਹ ਜਿਹੜੇ ਕਤਲ ਨੇ ਨਾ, ਜਿਹੜਾ ਪੰਜਾਬ ਲਈ ਬੋਲੂਗਾ ਉਹਨਾਂ ਦੇ ਹੁੰਦੀ ਰਹਿਣ ਦੇ, ਜਿਹੜੀ ਮਰਜ਼ੀ ਸਰਕਾਰ ਆ ਜੇ। ਜੇ ਤੁਸੀਂ ਦਿੱਲੀ ਦੇ ਦਗੜ ਦੱਲਿਆਂ ਨੂੰ ਚੁਣਦੇ ਰਹੋਗੇ, ਇਹ ਕਤਲਾਂ ਦੀ ਲੜੀ ਜਾਰੀ ਰਹੂਗੀ। ਜੇ ਤੁਸੀਂ ਆਪਦੇ ਲੀਡਰਾਂ ਨੂੰ ਸਮਝੋਗੇ, ਆਪਦੇ ਮੇਨ ਲੀਡਰਾਂ ਨੂੰ ਸਮਝੋਗੇ ਵੀ ਜਿਹੜੇ ਸਾਡੇ ਲਈ ਖੜਦੇ ਨੇ, ਜੇਲ੍ਹਾਂ 'ਚ ਬੈਠੇ ਨੇ, ਜਿਹੜੇ ਲੋਕਾਂ ਦੇ ਲੀਡਰ ਹੁੰਦੇ ਨੇ ਉਹ ਹਮੇਸ਼ਾ ਜੇਲ੍ਹਾਂ 'ਚ ਹੁੰਦੇ ਨੇ, ਜਿਹੜੇ ਸਰਕਾਰਾਂ ਦੇ ਦਗੜ ਦੱਲੇ ਹੁੰਦੇ ਨੇ ਉਹ ਬਾਹਰੇ ਹੁੰਦੇ ਨੇ। ਇਸੇ ਕਰਕੇ ਇਹ ਗੱਲ ਹੈ ਵੀ ਇਹੋ ਜਿਹੀਆਂ ਸਰਕਾਰਾਂ ਤੋਂ ਕੋਈ ਝਾਕ ਕਰਨ ਦੀ ਲੋੜ ਨਹੀਂ। ਮੈਂ ਪੂਰੇ ਪੰਜਾਬ ਦੇ ਲੋਕਾਂ ਨੂੰ ਕਹਿਣਾ, ਅੱਜ ਇਹ ਸਾਡਾ ਭਾਈ ਦੀ ਡੈਥ ਕਰੀ ਗਈ ਆ, ਇਹਨਾਂ ਨੇ ਕਤਲ ਕਰਿਆ ਗਿਆ, ਕੱਲ੍ਹ ਨੂੰ ਹੋਰ ਦਾ ਵੀ ਹੋਊਗਾ ਜਿਹੜਾ ਪੰਜਾਬ ਲਈ ਬੋਲੂਗਾ। ਇਹ ਸਿਲਸਿਲਾ ਜਾਰੀ ਰਹੂਗਾ। ਆਪਣਾ ਤਾਂ ਅਕਾਲ ਤਖਤ ਵੀ ਮਾੜੇ ਬੰਦਿਆਂ ਨੇ ਆਪਦੇ ਹੱਥਾਂ 'ਚ ਕਰ ਰੱਖਿਆ। ਜਿੰਨਾ ਚਿਰ ਆਪਣਾ ਅਕਾਲ ਤਖਤ ਨਹੀਂ ਆਜ਼ਾਦ ਹੁੰਦਾ, ਆਪਣੇ ਲੋਕਾਂ ਦਾ ਕੱਖ ਨਹੀਂ ਬਣਦਾ। ਜਿੰਨਾ ਚਿਰ ਆਪਦੀ ਹੋਂਦ ਨੂੰ ਲੋਕ ਪਛਾਣਦੇ ਨਹੀਂ ਵੀ ਆਪਾਂ ਕਿਹੜੇ ਗੁਰੂਆਂ ਦੇ ਸ਼ਾਗਿਰਦਾਂ ਕਿਹੜੇ ਗੁਰੂ ਆਪਾਂ ਨੂੰ ਸੰਦੇਸ਼ ਦੇ ਕੇ ਗਏ ਨੇ? ਗੁਰੂ ਗ੍ਰੰਥ ਸਾਹਿਬ ਨੂੰ ਆਪਾਂ ਸਮਝਦੇ ਨਹੀਂ ਗੇ, ਆਪਾਂ ਨੱਕ ਰਗੜਨ ਤੱਕ ਸੀਮਤ ਰਹਾਂਗੇ, ਓਨਾ ਚਿਰ ਆਪਣਾ ਕੋਈ ਹੱਲ ਨਹੀਂ ਬਣਦਾ। ਅੱਜ ਵੀ ਇਹੀ ਹੋ ਰਿਹਾ ਵੀ ਇੱਥੇ ਅਫਸਰ ਆ ਰਹੇ ਨੇ ਆਪਾਂ ਨੂੰ ਭਰੋਸਾ ਦਿਵਾਉਣ। ਕੀ ਭਰੋਸਾ ਦਿਵਾਉਣ ਦੇ? ਇਹੀ ਸਰਕਾਰਾਂ ਨੇ ਸਾਡਾ ਬੰਦਾ ਮਾਰਿਆ, ਇਹ ਸਾਨੂੰ ਇਨਸਾਫ ਦੇ ਦੇਣਗੇ? ਇਹ ਤਾਂ ਆਪਾਂ ਨੂੰ ਇੱਕ ਤਾਕਤ ਬਣਾਉਣੀ ਪਊਗੀ, ਆਪਾਂ ਨੂੰ ਪੰਜਾਬ ਦਾ ਇੱਕ ਪਾਰਟੀ ਖੜੀ ਕਰਨੀ ਪਊਗੀ ਜਿਹੜੀ ਪੰਜਾਬ ਦੇ ਲੋਕਾਂ ਦੀ ਗੱਲ ਕਰੇ, ਜਿਹੜੀ ਦਿੱਲੀ ਦੇ ਦੱਲਿਆਂ ਦੇ ਥੱਲੇ ਨਾ ਲੱਗੀ ਹੋਵੇ, ਜਾਂ ਕੇਜਰੀਵਾਲ ਹੈ, ਜਾਂ ਕਾਂਗਰਸ ਹੈ, ਜਾਂ ਕੋਈ ਬੀਜੇਪੀ ਵਾਲਾ ਹੈ, ਜਾਂ ਕੋਈ ਹੋਰ ਹੈ। ਇਹਨਾਂ ਨੇ ਕੀ ਕਰਨਾ? ਇਹਨਾਂ ਨੇ ਪੰਜਾਬ ਦਾ ਘਾਣ ਹੀ ਕਰਨਾ ਹੈਗਾ। ਪਹਿਲਾਂ ਕਹਿੰਦੇ ਇਨਕਲਾਬ ਲੈ ਕੇ ਆਵਾਂ, ਲਿਆਂਦਾ ਇਨਕਲਾਬ? ਇੱਥੇ ਕਿੰਨੇ ਮੁੰਡੇ ਮਾਰਤੇ ਸਾਡੇ, ਖੱਬੀ ਖਾਨ ਮੁੰਡੇ ਹੀਰਿਆਂ ਵਰਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆ ਵੋਟਾਂ ਵੇਲੇ ਤੁਸੀਂ ਅੱਖਾਂ ਬੰਦ ਕਰ ਲੈਂਦੇ ਹੋ, ਉਦੋਂ ਅੱਖਾਂ ਖੋਲ੍ਹਿਓ ਮਾੜੀਆਂ ਮੋਟੀਆਂ। ਇੱਥੇ ਬਥੇਰੇ ਲੀਡਰ ਆਉਣਗੇ ਦਗੜ ਦੱਲੇ ਦਿੱਲੀ ਦੇ। ਇਹਨਾਂ ਨੂੰ ਸਮਝਣ ਦੀ ਲੋੜ ਹੈ ਵੀ ਇਹ ਦਗੜ ਦੱਲੇ ਨੇ, ਦਗੜ ਦੱਲੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।